ਲਓ ਜੀ ਬਾਈ, ਦੇਖੋ ਜੀਰੀਆਂ ਲੰਬੀਆਂ ਵੀ ਪਾਤੀਆਂ ਵਿੱਚ ਵਿੱਚ। ਜਿਹੜਾ ਮੀਂਹ ਪਿਆ ਅੱਜ ਵਾਲਾ, ਇਹ ਵਜਨ ਨਹੀਂ ਲੰਬੀ ਪਾ ਲਈ ਬਾਈ। ਦੇਖੋ ਇਹ ਤਿਹੱਤਰ ਜ਼ੀਰੋ ਇੱਕ ਬੀਜ ਹੈ। ਲਓ ਜੀ ਬਾਈ, ਮੀਂਹ ਨੇ ਰਿਕਾਰਡ ਤੋੜਤੇ। ਦੇਖੋ ਕਿਹੜੇ ਹਿਸਾਬ ਨਾਲ ਪਾਣੀ ਪਾਣੀ ਕਰਤਾ, ਪੈਰ ਵੀ ਨਹੀਂ ਦਿਖਦੇ ਹੈਗੇ। ਹੁਣ ਤੱਕ ਇੰਨਾ ਤਗੜਾ ਮੀਂਹ ਨਹੀਂ ਪਿਆ ਜਿੰਨਾ ਅੱਜ ਪਿਆ ਏ। ਪਾਣੀ ਉਹ ਪਾਣੀ ਕਰਤਾ ਬਾਈ, ਫੁੱਲ ਹੈਵੀ ਮੀਂਹ ਕਹਿੰਦੇ ਜਿਹਨੂੰ, ਉਹ ਕੰਮ ਹੋ ਗਿਆ ਅੱਜ ਤਾਂ। ਵੀ ਗਲੀਆਂ ਤਾਂ ਦਿਖਦੀਆਂ ਹੀ ਨਹੀਂ ਹੈਗੀਆਂ, ਗਲੀਆਂ ਤੇ ਵੀ ਓਵਰ ਤੇ ਵੀ ਓਵਰ ਪਾਣੀ ਹੋਇਆ ਪਿਆ ਅੱਜ। ਜੀਰੀਆਂ ਦਾ ਬਾਈ ਨੁਕਸਾਨ ਹੈ, ਹਵਾ ਵੀ ਚੱਲਦੀ ਆ, ਦੇਖੋ ਕਿਹੜੇ ਹਿਸਾਬ ਨਾਲ। ਲਓ ਜੀ ਬਾਈ, ਜਿਹੜੀ ਗੱਲ ਦਾ ਡਰ ਤਾਂ ਜੀਰੀ ਕੰਨੀ ਗੇੜਾ ਵੱਜ ਗਿਆ। ਠੀਕ ਹੈ ਸਿਸਟਮ। ਹਾਂ ਜੱਗੇ, ਨੁਕਸਾਨ ਤਾਂ ਨਹੀਂ ਹੈਗਾ?
ਵਧੀਆ ਜੀ ਵਧੀਆ। ਨੁਕਸਾਨ ਕਾਹਦਾ, ਹੁਣ ਰੱਬ ਖੁਸ਼ ਹੋਇਆ ਵਾ।
ਕਾਹਦੇ?
ਪਹਿਲਾਂ ਹੋਇਆ ਨਹੀਂ ਹੈਗਾ, ਪਹਿਲਾਂ ਦੁਖੀ ਤਾਂ ਅੱਜ ਗਰਮੀ 'ਚ।
ਉਹ ਇੱਕ ਦੇਖਿਆ ਜੱਗੇ, ਆ ਕੱਲੇ ਕੱਲ ਦੇਖ ਲੈ ਕਿੰਨੀ ਨਿਸਰ ਗਈ।
ਨਿਸਰ ਦੀ ਤਾਂ ਫਰਕ ਆ।
ਹਾਂ
ਹਾਂ, ਆਹ ਹੈ ਨਹੀਂ ਸੀ ਉਹ ਤੱਗੀ ਜੀ ਕਿੱਥੇ ਕੀ ਗਾਇਬ ਹੋ ਗਈ ਜਿਹੜੀ ਇੱਕ ਦਿਨ 'ਚ।
ਸਾਰੀਆਂ ਤਾਂ ਅੱਗੇ ਗੈਪ ਹੋ ਗਈਆਂ ਬਾਈ।
ਦੇਖ ਲਾ ਦਵਾਈ ਦਾ ਫਰਕ ਆ।
ਅਸੀਂ ਰਾਤ ਉੱਥੇ ਦੇਖੀ ਆ ਦਵਾਈ, ਕੱਲ ਆਹੀ ਟਾਈਮ ਖੜੇ ਤੇ।
ਕੱਲ ਕੱਲ ਆਹੀ ਟਾਈਮ ਖੜੇ ਤੇ ਇੱਕ ਰਾਤ ਮੈਂ ਦੇਖ ਲਾ,
ਹਾਂ, ਦਵਾਈ ਦਾ ਤਾਂ ਫਰਕ ਹੈਗਾ ਜੇ ਕਿ ਦਵਾਈ ਫੜ ਕੇ ਕੱਢਦੀ ਬਾਹਰ
ਪਤਾ ਨਹੀਂ ਕਿਆ ਚੀਜ਼ ਆ ਬਾਈ। ਤੇਰੇ ਸਾਹਮਣੇ ਕੱਲ ਕੁਝ ਵੀ ਨਾ, ਕੱਲ ਵਾਲੀ ਵੀਡੀਓ ਦੇਖ ਲਿਓ ਕੱਢ ਕੇ।
ਬਾਈ। ਜਿਹੜੀ ਵੀ ਦਵਾਈ ਹੈ ਜਿਹੜੇ
ਪ੍ਰਧਾਨ ਖੜਾ ਤਾਂ ਉਰੇ, ਉਹ ਤੱਗੀ ਕਹਿੰਦੇ, ਮੈਂ ਕਿਹਾ ਪ੍ਰਧਾਨ ਕਿਆ ਹੋ ਗਿਆ? ਕਹਿੰਦਾ ਕੁਝ ਨਹੀਂ ਹੋਇਆ, ਰੇ ਵੱਧ ਪਿਆ ਵਾ ਕਹਿੰਦਾ।
ਨਾ ਨਾ ਉਹ ਕਹਿੰਦੇ ਨਹੀਂ ਹੈਗੇ ਜੇ ਭਗੋਲੇ ਨਿਸਰ ਲੱਗ ਗਈ ਦਸ ਪਰਸੈਂਟ ਸਪਰੇਅ ਕਰ ਦੋ ਵੀ ਗਿਣਵੇਂ ਦਿਨ ਚ ਬਾਹਰ ਆਏ ਨਹੀਂ, ਉਹ ਕੰਮ ਹੋ ਗਿਆ।
ਹਾਂ ਹਾਂ ਹੂੰ ਫਰਕ ਆ ਦਵਾਈ।
ਗੱਡੀ ਚੱਕ ਲਈ ਖੜਦਾ, ਪਹਿਲਾਂ ਤੱਗੀ ਕੋ ਦੇਖ ਕੇ ਆਉਣਗੇ।
ਨਿਆਣੇ ਛੱਡ ਕੇ ਆਇਆ ਸੀ।
ਹਾਂ, ਰਸਤਾ ਠੀਕ ਹੈ ਸਕੂਲ ਵਾਲਾ?
ਰਸਤਾ ਸਕੂਲ ਵਾਲਾ ਵੀ ਆਹੀ ਹਾਲ ਆ, ਸਾਡਾ ਵੀ ਆਹੀ ਹਾਲ ਆ। ਆਹ ਲਾਗ ਹੈ ਨਹੀਂ ਸੀ ਵੱਲ,
ਆਹ ਤੱਗੀ ਦੀ ਅੱਗੇ
ਉਰੇ ਵੀ ਨਹੀਂ ਸੀ ਵੱਲ ਯਾਰ ਕੱਲ।
ਨਹੀਂ ਜਗੇ ਜਿੱਕਣਾ ਹੁਣ ਇਹਦੇ 'ਤੇ ਮੀਂਹ ਪਿਆ ਏ, ਜਿਹੜਾ ਇਹਦਾ ਬੂਰਾ ਉੱਥੇ ਚੜਿਆ ਹੋਊਗਾ ਕਿ ਨਾਲੇ ਚੜਿਆ ਰਹਿੰਦਾ ਏ?
ਕੁਛ ਨਹੀਂ ਕਹਿੰਦਾ ਬੋਰ
ਹਾਂ,
ਦਾਣਾ ਤਾਂ ਪੈੜਾ ਹੀ ਆ।
ਕੋਈ ਤਾਜੀ ਵੱਲ ਦੇਖ ਆਏ ਤਾਂ ਯਾਰ, ਆ ਦੇਖ ਤਾਜੀ ਵਾਲਾ ਇਕੱਠੀ ਹੋ ਪਈ ਐ। ਚੱਲ ਕੋਈ ਨਹੀਂ, ਵੈਸੇ ਪਾਣੀ ਦੀ ਲੋੜ ਹੈਗੀ ਤੀ, ਹੁਣ ਗੰਨਿਆਂ ਗੁੰਨਿਆਂ ਨੂੰ ਪਾਣੀ ਲੱਗ ਗਿਆ।
ਹਾਂ, ਔੜ ਲੱਗ ਗਈ ਦੀ ਚੰਗੀ।
ਹਾਂ ਬਾਈ ਯਾਰ, ਸਵੇਰੇ ਉੱਠਿਆ ਦੜਾ ਦੜ ਦੜੂਕਾ ਚੱਲੇ ਵੀ ਹੋ ਗਿਆ ਗਿਆ ਸਾਜਰੇ ਸਾਜਰੇ। ਹਾਲੇ ਅਸੀਂ ਕੱਲ ਜੱਗਾ ਰਵਾਇਆ ਬਾਈ ਪਲੋ ਮਾਰਨੇ ਰਹੇ ਉੱਥੇ ਸੈਲਰ 'ਚ, ਦੇਖ ਕੇ ਆਏ, ਉਹ ਕਹਿੰਦੇ ਦੋ ਕੁ ਦਿਨ ਖੜ ਜਾ ਪਾਣੀ ਸੁੱਕ ਜੂਗਾ।
ਹਾਂ ਹਾਂ, ਉਹ ਵੀ ਰਹਿ ਜਾਣੇ।
ਇਹ ਨਹੀਂ ਪਤਾ ਰਾਤੇ ਰਾਤ ਹੁਣ
ਉਹ ਕਹਿੰਦਾ ਦੱਸਿਆ ਵਾ ਨੀ ਲਾਲਾ ਜਿਹਾ, ਕਹਿੰਦਾ ਹਫਤਾ ਮੀਂਹ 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 ਤਾਂ ਰਾਤੇ ਆ ਗਿਆ, ਫੁੱਲ ਹੋ ਗਿਆ ਹੁਣ ਉੱਥੇ ਤਾਂ ਬਾਈ, ਗੋਡੇ ਗੋਡੇ ਤੇ ਵੱਧ ਪਾਣੀ ਖੜਾ।
ਕਿੰਨਾ ਕੁ ਹੋ ਗਿਆ ਹੋਣਾ ਪਾਣੀ। ਮੈਂ ਤੁਹਾਨੂੰ ਦੱਸਦਾ, ਜੇ ਪਲਾਉ ਮਾਰਤਾ ਮੁੜ ਕੇ ਪਾਣੀ ਖੜ ਕੇ ਸੁੱਕਣਾ ਵੀ ਐ ਨਹੀਂ ਕਿ ਨਹੀਂ।
ਹਾਂ, ਉਹਦਾ ਅਸੀਂ ਮਿੱਟੀ 'ਚ ਪਾ ਕੇ ਪੱਧਰ ਕਰ ਲੈਣਾ।
ਹੂੰ ਕਿਉਂਕਿ ਬਾਈ ਜਿੱਥੇ ਪਾਣੀ ਖੜਦਾ ਉਹ ਸਿਸਟਮ ਖਰਾਬ ਹੈ।
ਨਹੀਂ ਚੰਗਾ ਪੈ ਜਾ,
ਇੱਕ ਗੱਲ ਹੈ ਬਾਈ, ਆ ਮੁੱਲ ਦਾ ਬੀਜ ਹੈ, ਉਹ ਘਰ ਦਾ ਬੀਜ ਹੈ, ਥੋੜਾ ਜਿਹਾ ਫਰਕ ਹੈ ਵੀ ਉੱਚਾ ਨੀਵਾਂ ਹੈ, ਇਹ ਪੱਧਰਾ ਜੱਗੇ ਹੈ।
ਉਹ ਤਾਂ ਕੁਛ ਨਹੀਂ ਕਰਨਾ।
ਹੂੰ ਬਾਕੀ ਝਾੜ ਦੱਸੋ ਹੁਣ।
ਨਹੀਂ, ਉਹ ਤਾਂ ਅੱਧਾ ਪੱਕ ਗਿਆ, ਅੱਧਾ ਨਿੱਸਰਦਾ, ਤਾਂ ਸੱਤ ਅੱਠ ਆਈਟਮਾਂ ਹੋ ਗਈਆਂ।
ਇਹ
ਹੋਰ ਇਹਦਾ ਖੇ ਖਰਾਬ ਹੋ ਜਾਣਾ ਕੰਮ।
ਇੱਕ ਜਿਹੜਾ ਹਾਈਬ੍ਰਿਡ ਬੀਜ ਆ ਨਾ, ਇਹਦਾ ਭਰੋਸਾ ਨਹੀਂ ਨਾ, ਭਰੋਸਾ ਨਹੀਂ ਨਾ ਹੈਗਾ।
ਇਹ ਰੱਖ ਨਹੀਂ ਹੁੰਦਾ ਬਾਈ, ਇਹ ਨਾ ਰੱਖੋ ਕੋਈ। ਆ ਦੇਖ ਲੈ, ਆ ਪੱਕ ਗਿਆ, ਉਹ ਬੰਨ ਨਿਸਰਦਾ, ਅੱਧਾ ਭਗੋਲੇ ਚ ਹਲੇ ਕੁਝ ਨਹੀਂ ਇਹਦਾ ਸੁਰ ਲੱਗਦਾ, ਕਿਆ ਚੱਕਰ ਹੈ ਇਹ।
ਹਾਂ ਹੂੰ ਇਹ ਬਾਈ ਪਤਾ ਕਿਆ ਗੱਲ ਹੈ, ਚਲੋ ਨਿੱਸਰ ਸਾਰਾ ਹੀ ਆਊਗਾ, ਜਿਹੜਾ ਅੱਗੜ ਪਿਛੜਾ ਜਾਂ ਉੱਥੇ ਜਾਣਾ ਨਾ ਮੰਡੀ 'ਚ, ਉਹਨਾਂ ਨੇ ਟੈ ਕੱਢਣਾ ਇਹਦਾ ਤੀਹ ਤੂ ਆ ਜਾਣਾ, ਫੇਰ ਕੰਮ ਖਰਾਬ ਹੋ ਜਾਣਾ।
ਹਾਂ
ਜਾਂ ਫੋਲਣਾ ਫੋਲਣਾ ਜਗੇ ਬਾਹਰ ਮੈਂ ਫੇਰ ਕਿੱਥੇ ਆਈ ਨਹੀਂ ਸੂਈ।
ਜਿਹੜੀ ਆਹ ਪੱਕ ਲਈ ਇਹਨੇ ਜਮਾਂ ਹੀ ਸੁੱਕ ਕੇ ਹੌਲੀ ਪੈ ਜਾਣੀ, ਦੂਈ ਨੇ ਦਬੜ ਕੁਛ ਦੂਜੇ ਕੰਮ ਹੋਇਆ।
ਹੁਣ ਤੂੰ ਐਂ ਦੱਸ, ਅੱਜ ਦੀ ਨਿਸ਼ਾਨੀ ਫੇਰ ਲਾ ਲੈ, ਕਿਹੜੀ ਤੱਗੀ ਰਹਿੰਦੀ ਹੈ? ਆ ਖੁੰਝਾ ਰਹਿੰਦਾ,
ਆਹ ਗੁੰਜਰ
ਕੱਲ ਨੂੰ ਦਿਖੂਗਾ।
ਗੁੰਜੇ ਨੂੰ ਸਵਾਰ ਕੇ ਬਣਾ ਕੇ ਕੱਲ ਨੂੰ ਦੇਖਦੇ ਪਤਾ ਕਿਆ ਕਹਿੰਦਾ।
ਆ ਖੁੰਝਾ ਬਾਈ ਇੰਨਾ ਰਹਿੰਦਾ ਇਹ ਇਹ ਖੁੰਝਾ ਕੱਲ ਨੂੰ ਦਿਖਣਾ ਨਹੀਂ ਹੈਗਾ, ਕੱਲ ਨੂੰ ਸਾਰੀ ਉਹ ਆ ਜਾਣੀ ਬਾਹਰ ਜੱਗੇ ਕਿ ਨਹੀਂ।
ਹਾਂ, ਨਾਲੇ ਆ ਜਾਣੀ ਖੱਤੀ, ਬਹੁਤਾ ਫਰਕ ਨਹੀਂ ਹੈਗਾ ਯਾਰ।
ਇੱਕ ਦੇਖਿਆ ਮੈਂ ਸੂਏ ਪਰ ਦੇਖ ਕੇ ਆਇਆ ਕੱਲ, ਦਾਣੇ ਕੈੜੇ ਹੋ ਗਏ ਬਾਈ।
ਹਾਂ ਹਾਂ,
ਇਹ ਜਿਹੜੀ ਸਵਾ ਸਤਾਈ ਬੀਜ ਹੈ, ਇਹ ਲੱਗਿਆ ਹੀ ਬਹੁਤ ਲੇਟ ਆ, ਬਸ ਸਿਰੇ ਜੇ ਪਾ ਕੇ ਬਰਾਬਰੇ ਹੋ ਜਾਂਦਾ ਕੰਮ। ਹਾਂ ਮੀਂਹ ਪਵਾਤਾ, ਦਿਹਾੜੀ ਲਾਉਣੀ ਦੀ ਅੱਜ।
ਨਹੀਂ ਨਹੀਂ, ਦਿਹਾੜੀ ਕਹਾਂ।
ਹਾਂ ਜਿਹੜੇ ਵਿਹਲੇ ਕਰਤੇ ਵੀ ਡੱਡੂ, ਪਾਣੀ ਤਾਂ ਖੜ ਗਿਆ ਧਾਨਾਂ 'ਚ।
ਪਾਣੀ ਚੰਗਾ ਮੀਂਹ ਪੈ ਲਿਆ,
ਹੂੰ ਬਾਈ ਹੋਰ ਗੱਲਾਂ ਰੇ ਗੱਲਾਂ, ਸਾਡੇ ਘਰ ਦੇ ਬਾਹਰ ਨਿਕਲ ਕੇ ਐਂ ਲੱਗਦਾ ਜਿਵੇਂ ਸੁਖਨਾ ਸੁਖਨਾ ਝੀਲ ਆ।
ਤੁਹਾਡੇ ਦਾ ਦਰਿਆ ਟੁੱਟ ਜਾਂਦਾ ਜਦੇ। ਇੰਨਾ ਮੀਂਹ ਨਹੀਂ ਪਿਆ ਜਿੰਨਾ ਗਲੀਆਂ 'ਚ ਪਾਣੀ ਇਕੱਠਾ ਹੁੰਦਾ।
ਉਹ ਨਹੀਂ ਉਹ ਨਹੀਂ ਜੱਗੇ, ਪਾਣੀ ਵੀ ਪਿਆ ਬਹੁਤ।
ਉਹ ਫੇ ਪਿੰਡ ਦਾ ਪਾਣੀ ਤੁਹਾਡੀ ਗਲੀ 'ਚ ਨੂੰ ਲੰਘਦਾ ਸਾਰੀ ਨੂੰ।
ਇੱਕ ਮੈਂ ਜਦ ਬਾਹਰ ਨਿਕਲਾਂ ਜੱਗੇ, ਉਹ ਉੱਥੇ ਤੇ ਸਿੱਧੀ ਬਿਜਲੀ ਗਿਰੀ ਕਮਾਲਪੁਰ ਵਾਲੀ ਸਾਈਡ ਨੂੰ, ਖੜਕਾ ਹੋਇਆ ਦੜਾ ਦੜ।
ਇੱਕ ਵਾਰ ਗਿਰੀ ਆ,
ਹੂੰ ਬੱਦਲ ਦੇਖ ਲਓ।
ਕਦੇ ਕਦੇ ਗਿਆ
ਹੂੰ ਉਹ ਦੇਖੋ ਬਾਈ, ਉਧਰ ਬਾਪੂ ਨੇ ਰੇਲ ਬੰਨੀ ਵੀ ਐ, ਉਸ ਮਾ ਨੰਗੇ ਪੈਰੀ ਖੜੇ ਖੜੀ ਦਸ ਗੇੜ ਲਾਤੇ। ਮੈਂ ਕਿਹਾ ਸੂਏ ਪਰ ਦਾ ਵੀ ਲਾਇਆ ਹੋਣਾ
ਪਤਾ ਨਹੀਂ ਬਾਈ, ਲਾਇਆ ਹੋਊਗਾ।
ਹੈ, ਹਿੰਮਤ ਹੈਗੀ ਐ।
ਹੂੰ
ਆ ਦੇਖੋ ਪਾਣੀ ਖੜ ਗਿਆ। ਲੈ ਪਾਣੀ ਕਿੱਥੇ ਖੜਿਆ, ਹਲੇ ਕਢਾਉਣਾ ਕਹਿੰਦਾ।
ਆ ਹਲੇ ਤਾਂ ਚੈੱਕ ਕਰਦਾ,
ਚੱਲ ਜੇ ਕਚੌਰੀਆਂ ਬਣਾ ਲਓ ਹੁਣ।
ਮੀਂਹ ਚੰਗਾ ਪੈ ਲਿਆ
ਹੈਂ ਚੰਗਾ ਤਾਂ ਪੈ ਲਿਆ ਹੁਣ ਕਚੌਰੀਆਂ। ਬਾਈ ਇੱਕ ਗੱਲ ਐ, ਆਹ ਡੈਰੀ ਡੂਰੀ ਹੋਰ ਆ ਦੋ ਤਿੰਨ ਘਰਾਂ ਦਾ ਪਾਣੀ ਸਾਰਾ ਘੁੰਮ ਕੇ ਇਹਦੇ ਵਿੱਚ ਵੀ ਗਿਰਦਾ ਬਾਈ, ਅਲੱਗ ਅਲੱਗ ਇੱਥੇ ਨੂੰ।
ਨਾ, ਮੀਂਹ ਵੀ ਚੰਗਾ ਪਿਆ।
ਹੂੰ ਪਰ ਆਏ ਆ ਜਿਹੜੀ ਇੱਕ ਪਰਸੈਂਟ ਵੀ ਬਿਮਾਰੀ ਦੀ ਧੋਤੀ ਰੱਖ ਕੇ ਕਿ ਨਹੀਂ ਚੰਗਾ। ਫਿਰ ਫਿਰ ਜੱਗਾ ਕਹਿੰਦਾ ਗੱਡੀ ਨਹੀਂ ਧੋਂਦਾ ਹੈਗਾ, ਧੋਊਂਗਾ ਕਿਵੇਂ, ਰਸਤਾ ਤਾਂ ਦੇਖ ਲਓ। ਬਾਪੂ ਬਾਈ ਲੱਗਿਆ ਵਾ ਇੱਧਰ ਗੇੜੇ ਲਾਉਣ। ਉਹ ਦੇਖੋ ਦੇਖੋ ਬਾਈ ਪਾਣੀ ਖੜਾ ਤਾ ਧਾਨਾਂ 'ਚ ਖਾਲੀ ਤੇ ਇਹ ਗੱਲ। ਬਾਕੀ ਆ ਬਾਈ ਬੂਰ ਆ ਜਿਹੜਾ ਬਾਸਮਤੀ ਮੈਂ ਵੀ ਦਿਖਾ ਦਿੰਦੇ ਬਾਈ ਤੁਹਾਨੂੰ, ਇਹ ਵੀ ਖਾਲੀ ਦੀ, ਇਹਦੇ ਮੈਂ ਵੀ ਪਾਣੀ ਖੜ ਗਿਆ। ਆ ਦੇਖੋ ਚੰਗਾ ਮੀਂਹ ਪੈ ਲਿਆ। ਲਓ ਜੀ ਬਾਈ ਸਵਾ ਸਤਾਈ ਵੀ ਸਾਰੀ ਬਾਹਰ ਨਿਕਲਿਆ ਜੀ। ਤੇ ਮੌਸਮ ਚੈੱਕ ਕਰੋ, ਡਰਾਬੇ ਦਿੰਦਾ ਸਾਜਰੇ ਹੀ ਰੱਬ।
ਲਓ ਜੀ, ਇੱਧਰ ਪਾਪਾ ਜੀ ਨੂੰ ਮਿਲੋ।
ਚੱਲ ਜੀ।
ਹਾਂਜੀ, ਉਸ ਦਾ ਧੋਤੀ ਸਾਰੀ ਕਿ ਗਿੱਲਾ ਹੀ ਹੈ ਮੀਂਹ ਨੇ।
ਕਿਆ ਚੀਜ਼? ਮੀਂਹ ਨਾ ਉਸ ਤੋਂ ਧੋਣੀ ਹੁੰਦੀ, ਮੀਂਹ ਨੇ ਉਸ ਤੋਂ ਤੇ ਮੀਂਹ ਤਾਂ ਤਾਂ ਚੰਗਾ ਹੀ ਰਿਹਾ ਵੈਸੇ।
ਹੂੰ
ਆ ਥੋੜੇ ਜਿਹੇ ਰਾਜੂ ਦੇ ਧਾਨ ਵੀ ਗੇਰ ਤੇ ਹਵਾ ਆਈ ਹੈ।
ਹਵਾ ਤਕੜੇ ਧਨ ਘੇਰੇ ਆ।
ਹਾਂ,
ਵੈਸੇ ਆਪਣੀ ਆ ਵੀ ਤਕੜੀ ਹੈ ਖੱਤੀ, ਪਰ ਐ ਆ ਹਾਲੇ ਨਿਸਰਦੀ ਰਿਹਾ ਹੇਠਾਂ ਤੇ ਕੈੜੀ ਹੈ।
ਇਹ ਕੜੀ ਹਾਲ। ਹਾਂ,
ਹੂੰ ਸਪਰੇਆਂ ਇਹਦੇ ਕੋਲ ਦੋ ਵਧੀਆ ਹੋਲੀਆਂ, ਉਹ ਚੀਜ਼ ਦਾ ਫਰਕ ਹੈ।
ਬਿਲਕੁਲ ਬਿਲਕੁਲ ਹਾਂ।
ਹੂੰ ਨਹੀਂ, ਆਹ ਜਿਹੜਾ ਬਾਈ ਆ ਜੁੰਗੜ ਜਿਹਾ ਨਾ, ਜੇ ਇਹ ਸੁੱਕ ਜਵੇ ਹੇਠਾਂ ਤੇ, ਇਹੀ ਦੇਖੋ ਹਰਾ ਪਿਆ, ਇਹ ਚੀਜ਼ ਦਾ ਫਰਕ।
ਜੋ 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 ਪੱਕਣਾ ਫਿਰ ਸੁੱਕਣਾ ਹੀ ਹੈ।
ਹਲੇ ਵਜਨ ਵੀ ਨਹੀਂ ਮੈਂ ਕਹਿੰਦਾ ਹੈਗਾ ਇਹ ਚ, ਹਲੇ ਹੁਣ ਨਿਸਰਦੀ ਉਹ ਹੈ, ਹਲੇ ਖਾਲੀ ਹੈ।
ਹੈਂ, ਹਾਲੇ ਵਜਨ ਘੱਟ, ਹਾਲੇ ਪੱਕਣਾ ਵੀ ਹੈ ਨਾ। ਉਹ ਪੱਕ ਉਹ ਥੋੜੇ ਪੱਕ ਗਏ।
ਉਹ ਪੱਕ ਗਏ ਉਹ ਚ ਬਾਈ, ਦੁੱਧ ਜਿਹਾ ਪੈ ਕੇ ਕੈੜਾ ਹੋ ਲਿਆ, ਉਹ ਚੀਜ਼ ਦਾ ਹੀ ਫਰਕ ਹੈ। ਇਹ ਵੀ ਤਕਰੀਬਨ ਸਾਈਡਾਂ ਪਰ ਇਹ ਹੈ। ਕੱਲ ਮੈਂ ਕਹਿੰਦਾ ਅੱਧੀ ਦਿਖਦੀ ਸੀ ਪਰਸੋਂ,
ਹੁਣ ਤਾਂ ਸਾਰੀ ਆਹੋ ਠੀਕ ਹੋ ਗਈ।
ਕੱਲ੍ਹ ਨੂੰ ਸਾਰੀ ਨਿਕਲ ਆਉਣੀ ਇਹ।
ਬਿਲਕੁਲ।
ਸਪਰੇਅ ਦਾ ਫਰਕ ਤਾਂ ਹੈਗਾ, ਸਪਰੇਅ ਨੇ ਫੜ ਕੇ
ਜਿਹੜੀ ਧੁੱਪਾਂ ਹੈ ਉਹ ਫਰਕ ਪਾ ਦਿੰਦੀ। ਦੋ ਦਿਨ ਧੁੱਪਾਂ ਨਿਕਲ ਗਈ, ਬਸ ਹੁਣ ਠੰਡੇ ਜਿਹਾ ਹੋ ਜਾਣੀ ਆ, ਹੁਣ ਘੱਟ ਨਹੀਂ ਸਰਨੀ ਹੈ।
ਫਰਕ ਪੈਣਾ। ਹੂੰ ਹੂੰ
ਦੋ ਦਿਨ ਧੁੱਪਾਂ ਨਿਕਲ ਗਈ, ਦੋ ਦਿਨ ਚ ਕੱਢਤੀ ਨਾ।
ਕੱਢ ਤਾਂ ਹੀ ਕਹਿੰਦੇ ਹਾਈਬ੍ਰਿਡ ਬੀਜ ਜਿਹੜੇ ਜ਼ਿਆਦਾ ਸੰਗਮ ਰੇਰੂ ਪਾ ਰਹਿੰਦੇ, ਫਿਰ ਉਹ ਗਿਰ ਜਾਂਦੇ। ਕੁਛ ਮੈਂ ਕਹਿੰਦਾ
ਹੁਣ ਚੱਲਦੇ ਹੀ ਹਾਈਬ੍ਰਿਡ, ਹੁਣ ਦੂਏ ਰਿਹਾ ਹੀ ਨਹੀਂ।
ਸ਼ੌਰੇ ਦਾ ਵੀ ਫਰਕ ਉੱਥੇ ਜਾਮਣ ਦਾ।
ਉੱਥੇ ਤਾਂ ਫਿਰ ਹਵਾ ਘੁੰਮ ਕੇ ਲੱਗਣੀ ਨਾ, ਸੌਰੇ ਦਾ ਹਵਾ ਘੁੰਮ ਕੇ।
ਹੂੰ ਸ਼ੌਰੇ 'ਚ ਵੀ ਊਂ ਵੀ ਉੱਥੇ ਤੇਲਾ ਤੀਲਾ ਟਿੱਡੀ ਭੁਣਕੀ ਪੈ ਜਾਂਦੀ ਹੈ।
ਬਿਲਕੁਲ ਬਿਲਕੁਲ ਹਾਂ ਹਾਂ, ਉੱਥੇ
ਜੇ ਸਾਫ਼ ਹੈ ਸਾਫ਼ ਆ ਉਹ ਖੇਤ।
ਹਲਕੇ ਜਿਹੇ ਹੋ ਜਾਂਦੇ ਤਾਂ ਜਿੱਥੇ ਦਰਖਤ ਹੋਵੇ।
ਹੂੰ ਆ ਬਾਈ ਸਾਡੇ ਵੀ ਆਹ ਸਾਈਡ ਅੱਗੇ ਬੂਟੇ ਹੁੰਦੇ ਤੇ ਆਹ ਸਾਈਡ ਤਾਂ ਅਨਾਜ ਜਾਨ ਘੱਟ ਹੁੰਦੀ ਤੇ ਉਹ ਮੁੱਚ ਜਾਂਦੇ ਤੇ, ਫਰਕ ਤਾਂ ਹੈਗਾ।
ਹੂੰ, ਫਰਕ ਤਾਂ ਹੈਗਾ ਹੀ।
ਹੂੰ ਦੂਏ ਖੇਤ ਕੰਨੀ ਤਾਂ ਗੇੜਾ ਵੱਜਦਾ ਹੀ ਨਹੀਂ ਹੈਗਾ।
ਚੱਲ ਉਧਰ ਜਾਣਾ ਵੀ ਕਾਹਨੂੰ, ਠੀਕ ਹੈ ਠੀਕ ਹੈ।
ਹੈਂ ਹੈਂ
ਮੈਂ ਗੇੜਾ ਮਾਰਿਆ ਤੇ ਕੱਲ, ਅੱਜ ਹੁਣ ਕਿਆ ਮਾਰਨਾ।
ਠੀਕ ਹੈ। ਬਿਮਾਰੀ ਤਾਂ ਹੈ ਨਹੀਂ ਕੋਈ, ਸਪਰੇਅ ਕਰਤੀ ਸੀ, ਨਿਸਰ ਗਈ ਸਾਰੀ।
ਆਹੋ, ਮਿਸਰੀ ਸਾਰੀ ਉਹ।
ਹੂੰ ਪਹਿਲਾਂ ਪਹਿਲਾਂ ਛੋਟੀ ਲੱਗਦੀ ਸੀ, ਹੁਣ ਇੱਕੇ ਲਾਤ ਆ ਕੇ ਇੰਨੀ ਬਾਈ ਵੱਧ ਗਈ ਨਾ, ਬੰਦੇ ਬੰਦੇ ਜਿੱਡੀ ਹੋ ਗਈ।
ਬਿਲਕੁਲ ਹਾਂ।
ਨਹੀਂ, ਪਹਿਲਾਂ ਛੋਟੀ ਲੱਗਦੀ ਸੀ ਦੇਖਣੇ ਨੂੰ, ਤੇ ਜਾਇਆ ਕਰਦੇ ਰਹੇ ਰਾਜੂ ਬਾਈ ਵਾਲੀ ਜ਼ਿਆਦਾ ਬੜੀ ਲੱਗੀ ਜਾਂਦੀ ਸੀ ਵੀ ਇਹ ਕਾਹਤੇ ਇੰਨੀ ਵੱਧ ਗਈ, ਹੁਣ ਪਿੱਛੇ ਜਾ ਕੇ ਇਹ ਵੱਧ ਗਈ।
ਬਿਲ ਪਹਿਲਾਂ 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 ਮਨ ਨੂੰ ਨਹੀਂ ਲੱਗਦੇ ਜਦ ਅਸੀਂ। ਹੂੰ,
ਚਲੋ
ਇੱਕ ਦੂਜੇ ਨੂੰ ਦੇਖ ਦੇਖ ਕੇ ਕਹੀ ਜਾਂਦੇ ਆ ਫਲਾਣੇ ਦੀ ਆਏ ਤੇ ਕੀ ਆਏ, ਜੋ ਦੇਣਾ ਉਹਨਾਂ ਚੰਗਾ ਹੀ ਦੇਣਾ ਬਸ ਕਰਕੇ।
ਇਹ ਤਾਂ ਹੈਗਾ ਹੀ।
ਹਾਂ
ਮੀਂਹ ਤਾਂ ਨਹੀਂ ਕਹਿੰਦਾ, ਜੇ ਹਵਾ ਜਾਵੇ ਫੇਰ ਬਾਈ ਨੁਕਸਾਨ ਆ। ਹਵਾ ਚੱਲੀ ਹੈਗੀ ਥੋੜੀ ਜਿਹੀ।
ਬਿਲਕੁਲ, ਚੱਲੀ ਤਾਂ ਥੋੜੀ ਜਿਹੀ ਸੋਹਣੀ ਚੱਲੀ ਹਵਾ।
ਹੂੰ ਹੂੰ ਸੋਹਣੀ ਚੱਲੀ।
ਹਾਂ,
ਬਾਕੀ ਬਾਈ ਜੇ ਜ਼ਿਆਦਾ ਮੀਂਹ ਪੈ ਜਾਵੇ ਇੱਕਣਾ ਵੀ ਭੰਨ ਦਿੰਦਾ। ਜਿੱਕਣਾ ਹੁਣ ਵਜਨ ਹੈ ਨਹੀਂ, ਇਹ ਆਪਣੇ ਵਜਨ ਗੱਲੇ ਝੁਕ ਜਾਂਦੀ ਹੈ।
ਮੀਂਹ ਗੈਲ ਤਾਂ ਕਿਆ ਉੱਠਣਾ, ਜੇ ਕੋਈ ਹਵਾ ਤੇਜ਼ ਚੱਲਦੀ ਹੋਵੇ ਤਾਂ ਹੀ ਇੱਕ ਦੂਜੇ ਕੋਲ ਵੱਜ ਕੇ ਹੁੰਦੀ ਹੈ।
ਹੂੰ ਬਾਕੀ ਬਾਈ ਜੱਗੇ ਦੇ ਘਰ ਵਾਲੀ ਸਾਈਡ ਨੂੰ ਬੱਦਲ ਖੜਾ ਹਲੇ, ਪੈ ਵੀ ਸਕਦਾ ਪੈ ਵੀ ਨਹੀਂ ਸਕਦਾ। ਰੋਟੀ ਬਣ ਗਈ ਦੀ, ਰੋਟੀ ਖਾ ਲੈ।
ਪਹਿਲਾਂ ਪਹਿਲਾਂ ਕੁਛ ਆਇਆ ਨਹੀਂ ਤਸਵੀਰੋਂ, ਮੈਂ ਕਮਾਲਪੁਰ ਤੱਕ ਤੁਰ ਕੇ ਗਿਆ।
ਹਾਂ, ਇੱਕੇ ਲਾਤ ਆ ਗਿਆ,
ਮੈਂ ਜਾ ਕੇ ਔਰ ਪੀਣ ਲੱਗੇ ਜਦ ਇੱਕੋ ਲਖਤ ਆ ਗਿਆ ਬਸ।
ਇੱਕੇ ਲਾਤ ਦੇਖ ਲਓ ਜਿਹੜੀ ਆਪਣੇ ਵਾਲੀ ਗਲੀ ਆ, ਮੈਂ ਕਹਿੰਦਾ ਵੀਹ ਕੁ ਮਿੰਟ 'ਚ ਫੁੱਲ ਚਲਾਤੀ ਉਹ।
ਉਹ ਜਾਂ ਮੀਂਹ ਪਿਆ ਫਿਰ ਤਾਂ ਉਹਦਾ ਫੁੱਲ ਚੱਲਣੀ ਆ।
ਹੂੰ ਵੀ ਆਪਣੇ ਰੈਂਪ ਤੱਕ ਪਾਣੀ ਆ ਗਿਆ, ਨਹੀਂ ਇੰਨਾ ਪਾਣੀ ਆਉਂਦਾ ਨਹੀਂ ਤਾਂ ਵੀ ਪੂਰਾ ਦੜੂਕੇਦਾਰੇ ਗਿਰਿਆ।
ਠੀਕ ਹੈ। ਹੂੰ, ਦੁੜਕਦਾਰ ਕਰਿਆ ਫਿਰ।
ਹੂੰ ਚੱਲ
ਮੈਂ ਪਹਿਲਾਂ ਉਹ ਕਮਾਲਪੁਰ ਤੱਕ ਨੂੰ ਗਿਆ, ਜਦ ਹੈ ਤਾਂ ਬੱਦਲ ਹੈਗਾ ਤਾਂ ਪਰ ਥੋੜਾ ਤਾਂ
ਹਾਲੇ ਮੈਂ ਕਹਿੰਦਾ ਰਵਾਂ ਇਹਨੂੰ ਪਾਣੀ ਲਾ ਦੂਗੇ ਖਾਤੀ ਨੂੰ ਸਪਰੇਅ ਕਰੀ ਵੀ ਹੈ, ਪਾਣੀ ਪੂਰਾ ਹੀ ਹੋ ਗਿਆ,
ਪੂਰੇ ਹੋ ਗਏ ਪਾਣੀ, ਮੀਂਹ ਜਿੰਨਾ ਪੂਰਾ ਪੈ ਗਿਆ।
ਪੂਰਾ ਹੋ ਗਿਆ ਬਾਈ। ਦੇਖ ਲਓ ਧੋ ਵੀ ਹੋ ਗਿਆ ਉੱਪਰ ਤੱਕ, ਐਨ ਜੜ ਤੱਕ ਪਾਣੀ ਆ ਗਿਆ।
ਹਾਂ ਹਾਂ ਹਾਂ,
ਨਹੀਂ ਸਾਈਡਾਂ ਤੱਕ ਪਾਣੀ ਚੜਦਾ ਨਹੀਂ, ਸਾਈਡਾਂ ਤੱਕ ਪਾਣੀ ਆ ਗਿਆ।
ਬਿਲਕੁਲ। ਯਾਨੀ ਜਿਹੜਾ ਮੀਂਹ ਭਰਵਾਂ ਪਿਆ ਇਹ ਵ- ਵਧੀਆ ਰਹਿੰਦਾ।
ਆ ਜਿਹੜਾ ਪੈ ਕੇ ਹਟ ਗਿਆ ਜਦੇ ਰੇਸ਼ਮਾ ਖਰਾਬ ਕਰਦਾ।
ਹਾਂ, ਰੇਸ਼ਮਾ ਵੀ ਖਰਾਬ ਤਾਂ ਕੋਈ ਨਹੀਂ ਕਰਦਾ, ਐ ਤਾਂ ਖੇ- ਧਰਤੀ ਨੂੰ ਪਾਣੀ ਵੀ ਚਾਹੀਦਾ ਹੌਲੀ ਹੌਲੀ ਵਾਲਾ।
ਹੂੰ,
ਯਾਨੀ ਹੁਣ ਨਾ ਖੇਤਾਂ 'ਚ ਤੇ ਪਾਣੀ ਨਿਕਲਿਆ ਐਤਕੀ ਤਾਂ ਮੀਂਹ ਇਹੋ ਜਿਹੇ ਪਏ ਆ ਵੀ ਖੇਤਾਂ 'ਚ ਤੇ ਪਾਣੀ ਨਿਕਲਿਆ ਨਹੀਂ ਹੈਗਾ।
ਲੱਗਿਆ ਹੀ ਖੇਤਾਂ ਨੂੰ।
ਹਾਂ, ਜਿੰਨਾ ਪਿਆ ਖੇਤਾਂ ਦੇ ਵਿੱਚ ਹੀ ਰਿਹਾ, ਯਾਨੀ ਪਾਣੀ ਚੱਲਿਆ ਨਹੀਂ ਹੈਗਾ ਕਿਧਰੇ ਨੂੰ।
ਹੂੰ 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 ਚਲੋ ਰੋਟੀ ਖਾ ਲਓ, ਰੋਟੀ ਬਣ ਗਈ ਬਾਈ। ਗਾਹਾਂ ਵੀ ਤੁਹਾਨੂੰ ਦਿਖਾ ਕੇ ਲਿਆਉਂਦਾ। ਆਹ ਜਿਹੜੀ ਜੀਰੀ ਗਿਰੀ ਹੈ ਇਹ ਹੁਣ ਤੁਹਾਨੂੰ ਪਤਾ ਹੀ ਹੈ ਬਾਈ ਪੱਕ ਗਈ ਤੀ। ਆ ਦੇਖੋ ਦਾਣੇ ਸਾਰੇ ਇਹ 'ਚ ਪੈ ਗਿਆ ਵਜਨ, ਹੁਣ ਵਜਨ ਨਹੀਂ ਗੇਰ ਲਈ ਇਹ। ਲਓ ਜੀ ਬਾਈ ਦੇਖੋ ਜੀਰੀਆਂ ਲੰਬੀਆਂ ਵੀ ਪਾਤੀਆਂ ਵਿੱਚ ਵਿੱਚ। ਜਿਹੜਾ ਮੀਂਹ ਪਿਆ ਅੱਜ ਵਾਲਾ, ਇਹ ਵਜਨ ਨਹੀਂ ਲੰਬੀ ਪਾ ਲਈ ਬਾਈ। ਦੇਖੋ ਇਹ ਤਿਹੱਤਰ ਜ਼ੀਰੋ ਇੱਕ ਬੀਜ ਹੈ। ਜਦ ਹਵਾ ਚੱਲੀ ਹੈ ਮੀਂਹ ਦੇ ਨਾਲ ਐ ਘੁੰਮ ਗਈ, ਆ ਫਾਂਡ ਗਿਰ ਗਈ। ਇਹ ਹੁਣ ਫਾਂਡ ਜਿੰਨੀ ਕੁ ਪੱਕ ਗਈ ਪੱਕ ਗਈ ਬਾਈ, ਬਾਕੀ ਪੱਕਣੀ ਨਹੀਂ ਹੈਗੀ, ਇੱਕਣੀ ਹਰੀ ਰਹਿਣੀ ਹੈ। ਇਹ ਲੋਟੇ ਨਹੀਂ ਆਉਂਦੀ ਜਿਹੜੀ ਇੱਕ ਵਾਰ ਗਿਰ ਜਵੇ। ਲਓ ਜੀ ਬਾਈ ਡੈਰੀ ਦੇ ਮੂਹਰੇ ਵੀ ਪਾਣੀ ਖੜਾਤਾ। ਆਹ ਡੈਰੀ ਤੱਕ ਬਾਈ ਪੱਕੀ ਹੈ ਇਹ, ਉਹ ਸਾਡੇ ਖੇਤ ਤੇ ਥੋੜੀ ਜਿਹੀ ਗਾਹਾਂ ਤੱਕ ਉੱਥੇ ਤੱਕ ਜਾ ਹੋ ਜਾਂਦਾ, ਉਹ ਤੇ ਗਾਹਾਂ ਕੱਚੀ ਆ ਜਾਂਦੀ ਆ। ਫਿਰ ਸਾਈਕਲ ਮੋਟਰਸਾਈਕਲ ਜੋ ਵੀ ਲਟਰ ਪੀਂਗ ਕਰਦਾ ਜਾਂਦਾ।
ਇਹ ਵੀ ਸਹੀ ਹੈ ਜਗ੍ਹਾ ਜੀ।
ਲਓ ਜੀ ਇੱਥੇ ਟਰਾਲੀ ਖੜੀ ਦੀ ਰਾਤ, ਟਰਾਲੀ ਗੈਪ ਕਰਤੀ ਮੀਂਹ ਦੇ ਵਿੱਚ ਪਿੱਛੇ। ਬਿੰਦਰ ਬਾਈ ਹੱਕਾ ਮਾਰਦਾ ਬਾਈ, ਇਹਨੇ ਨਵਾਂ ਨਵਾਂ ਚੈਨਲ ਖੋਲਿਆ, ਇਹਨੂੰ ਸਮਝ ਲੱਗਦਾ ਨਹੀਂ ਹੈਗਾ। ਹਾਂ ਦੱਸ ਹੁਣ ਕਿਆ ਹੋ ਗਿਆ, ਦੱਸ ਦੇ ਹੁਣ, ਹੱਲ ਪੱਕਾ ਹੀ ਕਰ ਦੇਣਾ ਤੇਰਾ ਹੁਣ।
ਕੁਛ ਨਹੀਂ, ਉਹ ਹੋਰ ਮਸਲਾ ਕੋਈ ਨਹੀਂ, ਕੋਈ ਨਹੀਂ ਆਪ ਕਰਦੀ।
ਉਹ ਤਾਂ ਫੋਨ ਦਾ ਮਸਲਾ ਅੜਾ ਪਿਆ ਉਹਦਾ ਕੰਟੈਕਟ ਨਹੀਂ।
ਆ ਫੋਨ 'ਚ ਸਿਮ ਪਾਇਆ ਗੱਲ, ਇਹਦਾ ਨੰਬਰ ਨਹੀਂ ਆਏ ਹੈਗੇ।
ਅੱਛਾ
ਹਾਂ, ਉਹ ਕਰਨੇ ਹੱਲ।
ਉਹ ਗੂਗਲ ਪੇ ਤੇ ਕਰਕੇ
ਹੱਲ ਹੋ ਜਾਊਗਾ
ਨਹੀਂ, ਤੈਨੂੰ ਤੈਨੂੰ ਪਤਾ ਹੋਊਗਾ।
ਗੂਗਲ ਤੇ ਚੜਾ ਕੇ ਆਈਡੀ ਊਡੀ ਦੀ ਖੋਲ ਕੇ ਚੜਾਤਾ ਦਿੱਤੇ, ਆਪ ਹੀ ਗਏ ਸਾਲੇ।
ਬਿੰਦਰ। ਇੱਕ ਹੁੰਦਾ ਠੰਡੇ ਕੇ ਹੱਲ, ਇੱਕ ਹੁੰਦਾ ਫ੍ਰੀ ਹੱਲ।
ਹਾਂ, ਨਹੀਂ ਫਰੀ ਨਹੀਂ, ਠੰਡੇ ਨਹੀਂ, ਤੈਨੂੰ ਖੜਾਊਂਗਾ ਕੁਛ, ਠੰਡਾ ਮੌਸਮ ਹੈ।
ਹਾਂ
ਫੇਰ ਠੀਕ ਹੈ,
ਹਾਂ
ਹਾਂ
ਫੇਰ ਹੱਲ ਪੱਕਾ ਹੋ ਜਾਊਗਾ ਬਾਈ। ਨਹੀਂ ਫੇਰ ਅੱਧੇ ਕੁ ਨੰਬਰ ਆਉਣੇ ਆ, ਦੋ ਤਰ੍ਹਾਂ ਦਾ ਹੱਲ ਹੈ।
ਹਾਂ, ਪੱਕਾ ਹੱਲ ਕਰਨਾ। ਠੰਡੇ ਦਾ ਨਹੀਂ, ਮੀਂਹ 'ਚ ਠੰਡਾ ਵੀ ਨਹੀਂ ਚੰਗਾ ਲੱਗਦਾ।
ਹਾਂ ਫੇਰ ਉਹ
ਹਾਂ।
ਹਾਂ, ਮੀਂਹ 'ਚ ਵੀ ਨਹੀਂ ਆਪਾਂ ਨੇ ਕਰਾਉਣਾ, ਫ੍ਰੀ 'ਚ ਵੀ ਨਹੀਂ ਕਰਨਾ।
ਕਚੌਰੀਆਂ ਖਿਲਾਊਗਾ
ਨਹੀਂ, ਫਰੀ ਤੇ ਨਹੀਂ ਕਰਦਾ ਹੈਗਾ, ਤੈਨੂੰ ਲਿਆ ਦੂੰਗਾ ਕੁੜੂ ਕੁੜੂ ਬਣਾ ਕੇ, ਇਹਨੂੰ ਵੀ ਗਲਾ ਦੀ ਆਪ ਖਾ।
ਹਾਂ, ਨਹੀਂ ਉਕੜੂ ਨਹੀਂ ਖਾਣਾ, ਤੈਨੂੰ ਬਰਗਰ ਕੋਈ ਕੋਈ ਹੋਰ ਕੁਛ ਖਾਣਾ ਹੋਵੇ।
ਸਿੱਧੀ ਚੀਜ਼ ਨਾ ਖਾ, ਥੱਪੜ ਮਾਰਾਂ। ਬਰਗਰ ਸਾਲੀ ਖਾਣ ਵਾਲੀ ਚੀਜ਼, ਕਿਲੋ ਸੇਬ ਲੈ, ਕੇਲੇ ਲਿਆ।
ਭਾਈ। ਇੱਕ ਹੈ ਬਿੰਦਰ ਬਾਈ, ਗੰਨੇ ਗੁੰਨੇ ਤੇਰੇ ਸਾਰੇ ਧੋਤੇ ਉੱਪਰ ਦੇ ਐਨ ਚੰਗੀ ਤਰ੍ਹਾਂ।
ਹਾਂ
ਉਹ ਤਾਂ ਡੰਡੇ ਕਰਦੇ, ਮੈਂ ਤਾਂ ਗਿਆ ਵੀ ਨਹੀਂ ਖੇਤ ਕਿੰਨੀ।
ਹਾਂ ਨਹੀਂ ਰਾਜੇ ਬਾਈ ਵਾਲੇ ਧਾਨ ਮੈਂ ਦੇਖ ਕੇ ਆਇਆ ਬਾਈ, ਉਹ ਖੁੰਝਾ ਟੇਢਾ ਹੋ ਗਿਆ ਇੱਕ,
ਹਾਂ, ਅੱਛਾ।
ਹਾਂ, ਉਹ ਤਾਂ ਬਾਈ ਵਾਲੇ ਤਾਂ ਪੱਕੇ ਵੇ ਤੇ ਤਾਂ।
ਉਹ ਤਿਹੱਤਰ ਜ਼ੀਰੋ ਇੱਕ ਵਜਨ ਨੇ ਦੱਬ ਲਏ। ਗੰਨੇ ਗੁੰਨੇ ਕਹਿੰਦੀ ਮੈਂ ਵੀ ਨਹੀਂ ਗਿਆ, ਪਹੀ ਉਹ ਬਹੁਤ ਖਰਾਬ ਹੈ, ਜਾਏ ਨਹੀਂ ਹੋਣਾ।
ਹੂੰ,
ਹੂੰ, ਗਿੱਲਾ ਹੈ,
ਹੂੰ
ਮੰਡ ਮੈਂ ਜਾ ਕੇ ਆਉਂਗੇ ਹੁਣ, ਦਿਨ ਜਵਾਂ ਜਾ ਕੇ ਆਉਂਗੇ ਥੋੜਾ ਜਿਹਾ।
ਮੀਂਹ ਪਿਆ ਵੀ ਬਹੁਤ ਆ।
ਨਾ ਨਾ ਬਿੰਦਰ ਤੁਹਾਡਾ ਰਸਤਾ ਪੱਕਾ ਜਾਂਦਾ, ਘੁੰਮ ਕੇ ਜਾਓ ਭੌਲ ਨੂੰ
ਹਾਂ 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 ਹਾਂ।
ਹਾਂ, ਮੀਂਹ ਬਹੁਤ ਪੈ ਗਿਆ ਅੱਜ ਸਾਜਰੇ ਸਾਜਰੇ।
ਕਿ ਨਹੀਂ। ਮੀਂਹ ਨੇ ਬਾਈ ਤਸੱਲੀ ਕਰਾਤੀ।
ਹੂੰ।
ਦੱਸਤਾ ਵੀ ਮੈਂ ਹੈਗਾ ਏ
ਹੂੰ ਹੂੰ
ਹੂੰ।
ਲਾਸਟ ਮਾ ਆ ਗਏ ਬਾਈ। ਜਿਹੜੀਆਂ ਹੁਣ ਜਿਹੜੀਆਂ ਪੱਕ ਗਈਆਂ ਵੱਢਣ ਦੇ ਦੂਗਾ।
ਉਹ ਨਹੀਂ ਵੱਢਣ ਦੇਣੀ
ਹਾਂ
ਅੱਛਾ, ਟਾਈਮ ਤਾਂ ਹਜੇ ਪਿਆ ਦਸ ਦਿਨ
ਨਾ, ਟਾਈਮ ਟਾਈਮ ਤਾਂ ਬਹੁਤ ਪਿਆ ਹਲੇ।
ਹੂੰ
ਪੰਦਰਾਂ ਦਿਨ ਨੂੰ ਲੈ ਲੈਣਾ।
ਆ ਤਾਂ ਕੱਲੇ ਧੁੱਪ ਦੇਖ ਲੈ ਕਿਵੇਂ ਦੀ, ਜੇ ਕਿਤੇ
ਹੂੰ
ਜਿਵੇਂ ਹੁਣ ਅੱਜ ਮੀਂਹ ਪਿਆ, ਜੀਰੀ ਤਿੰਨ ਦਿਨ ਲੇਟ ਹੋ ਗਈ।
ਇੱਕ ਦੋ ਦਿਨ। ਹਾਂ,
ਤਿੰਨ ਦਿਨ ਹੋ ਗਏ।
ਤਿੰਨ ਦਿਨ ਜਿਹੜਾ ਤਿੰਨ ਦਿਨ ਦੀ ਧੁੱਪਾਂ ਨੇ ਕੰਮ ਕਰਨਾ ਤਾਂ ਜਾ ਕੇ ਜੀਰੀ ਨੇ ਕਿਸੇ ਖੜੇ।
ਚਲੋ ਵਧੀਆ, ਮੰਡੇ ਖੁੱਲ ਜੂਗੀਆਂ ਪਹਿਲੀ ਤੱਕ ਐਨ।
ਚੱਲ ਠੀਕ ਹੈ।
ਹਾਂ,
ਹਾਂ, ਹੁਣ ਗਲ ਤੱਕ ਤੋਂ ਹੋ ਗਏ ਧਾਨ ਕਿ ਸਿਰ ਤੱਕ ਤੋਂ ਹੋ ਗਏ?
ਧੋ ਹੋ ਗਿਆ ਨਾ ਸਿਰ ਤੱਕ। ਇਹ ਬਹੁਤ ਜ਼ੋਰ ਦਾ ਮੀਂਹ ਪਿਆ।
ਹੂੰ
ਇੰਦਰ ਬਾਈ ਆਏ ਆ, ਜਿਹੜੀ ਮਾੜੀ ਮੋਟੀ ਉੱਪਰ ਸੁੰਡੀ ਸੁੰਡੀ ਜਿਹੜੀ ਸਭ ਥੱਲੇ ਲਾਤੀ ਕਿ ਨਹੀਂ?
ਸਭ ਕੁਛ ਸਭ ਸਭ ਧੋਤਾ।
ਹੂੰ।
ਚਲੋ ਬਾਈ ਠੀਕ ਹੈ, ਜਿਹੜਾ ਹੁਣ ਤੜਕੇ ਤੜਕੇ ਪੈ ਜਾਵੇ ਵਧੀਆ, ਹੁਣ ਨਾ ਪਵੇ ਬਸ।
ਬਸ ਹੁਣ ਨਿਕਲ ਜਾਵੇ ਦਿਨ, ਵਧੀਆ ਲੰਘ ਜੂ।
ਹੂੰ ਮਿੰਦਰ ਬਾਈ ਦੀ ਬਾਈ ਸਾਹਮਣੇ ਦੁਕਾਨ ਹੈ। ਇਹ ਦੋ ਕੰਮ ਕਰਦਾ, ਖੇਤਾਂ ਕੰਨੀ ਵੀ ਗੇੜਾ ਮਾਰਿਆ ਨਾ ਦੁਕਾਨ 'ਚ। ਬਿੰਦਰ ਬਾਈ, ਹੈਂ, ਕਿੰਨੇ ਵਜੇ ਖੁੱਲ ਜਾਂਦੀ?
ਬਸ ਬਸ ਹਾਂ, ਖੋਹ ਤਾਂ ਸਵੇਰੇ ਹੀ ਲੈਂਦੇ ਆ, ਜਦ ਕੋਈ ਆ ਗਿਆ ਵੀ ਚਲੋ ਖੇਤ ਕਿ ਨਹੀਂ ਜਾਈ, ਜਦੇ ਬੈਠ ਕੇ ਖੇਤ ਕਿ ਨਹੀਂ ਤੁਰ ਪਈਦਾ।
ਹਾਂ, ਸੀਸੇ ਦੀ ਮੌਜ ਹੈਂ।
ਇਸ ਦੀ ਮੌਜ ਹੈ, ਮੇਰੇ ਨਾਲ ਲੋਕ ਲਾ ਲੰਘ ਜਾ।
ਹਾਂ ਬਾਈ, ਜਿਹੜਾ ਸੀਸਾ ਲੱਗਿਆ ਪਿਆ ਨਾ, ਇਹਦੀ ਮੌਜ ਹੈ। ਬੰਦੇ ਕਿੱਥੇ ਗਏ ਬਾਕੀ?
ਬਾਕੀ ਬੰਦੇ ਬਸ ਕੋਈ ਅੱਜ ਕੰਮਾਂ ਪਰ।
ਹਾਂ, ਰੋਟੀ ਦਾ
ਲੈ ਕੰਮ ਅੱਜ ਕਿਹੜਾ ਹੈ
ਮਾਸੜ
ਉਹ ਨੌ ਵੱਜ ਗਏ, ਪ੍ਰਸਾਦੇ ਦਾ ਟਾਈਮ ਹੋਇਆ, ਪਰ ਹੁਣ ਪ੍ਰਸਾਦੇ ਤਾਂ ਮੈਂ ਇੱਥੇ ਖਿਲਾਉਣ ਤੇ ਰਿਹਾ।
ਬਾਈ? ਉਹ ਚੱਕ ਦੀ ਟਰਾਲੀ
ਟਰਾਲੀ ਚੱਕਤੀ ਕਿਹੜੀ?
ਇੱਥੇ ਖੜੀ ਦੀ ਲਿਫਟ
ਨਹੀਂ, ਖੜਾ ਕੇ ਅੰਦਰ ਹੀ ਖੜੀ ਹੈ।
ਉਹ ਨਹੀਂ ਅਜੇ, ਉਹ ਨਹੀਂ ਚੱਕ ਉਹਨੇ ਅੰਦਰ ਖੜਾਤੀ ਇੱਕ ਨੇ ਅਜੇ।
ਤੇ ਮੌਸਮ ਗਿੱਲਾ ਜ਼ਿਆਦਾ ਹੈ।
ਹਾਂ, ਅੱਜ ਕੰਮ ਵੀ ਨਹੀਂ ਚੱਲਣਾ ਹੈਗਾ ਅੱਜ ਗਿੱਲੇ ਕਰਕੇ।
ਹਾਂ।
ਹਾਲੇ ਸਿੰਧੂ ਪੁੱਛਦਾ ਤਾਂ ਕਹਿੰਦਾ ਨਿਊਆਂ ਨਾਂ ਦੇਖ ਆਈ, ਭਰੀਆਂ ਤਾਂ ਨਹੀਂ ਪਾਣੀ ਕੇ ਮਾਂ ਨਹੀਂ, ਉਹਦਾ ਪਾਣੀ ਖਾ ਗਿਆ ਹੋਣੀ।
ਹੂੰ, ਉਹ ਰੇਤਾ ਹੈ, ਪਾਣੀ ਤਾਂ ਖਾ ਗਿਆ, ਪਰ ਉਹ ਦਲਦਲ ਹੋ ਗਈ ਥੋੜੀ ਥੱਲੇ।
ਨਹੀਂ ਖਾਦਾ ਪਿਆ। ਹਾਂ ਹਾਂ,
ਦਲ ਦਲ ਹੋ ਗਈ। ਮਿਸਤਰੀ ਲੱਗੂਗੇ ਨਹੀਂ ਅੱਜ ਫਿਰ?
ਮੁਸ਼ਕਲ।
ਅੱਜ ਹੀ ਲੱਗਣਾ ਨਾ।
ਪ੍ਰਧਾਨ ਤਾਂ ਕਹਿੰਦਾ ਮੇਰੇ ਮਿਸਤਰੀ ਆ ਜਾਵੇ, ਮੈਂ ਕਹਿੰਦਾ ਮੈਂ ਲਾਉਣੇ ਯਾਰ।
ਉਹਦੇ ਤੇ।
ਪ੍ਰਧਾਨ ਤੇ ਮਿਸਤਰੀ ਦਾ ਛੱਤ ਦਾ ਕੰਮ, ਉਹਨੇ ਥੱਲੇ ਨਿਊ ਵਾਲਾ ਕੰਮ ਥੋੜੂ।
ਟੋਏ ਮਾਰਨੇ ਨੇ,
ਹੂੰ ਹੂੰ
ਹੂੰ
ਪਿੱਲਰ ਪੁੱਲਰ ਜੇ ਪਾਉਣੇ ਆ, ਉਹ ਚੀਜ਼ ਦਾ ਫਰਕ ਹੈ।
ਅੱਛਾ,
ਹੂੰ।
ਵਿੰਦਰ ਬਾਈ ਐਂ ਦੱਸ ਵੀ ਜਿਹੜੀ ਬੇਲ ਆ, ਬੇਲ ਦਾ ਹੱਲ ਹੋਇਆ ਗੰਨੇ ਵਾਲੀ ਦਾ?
ਬੇਲ ਦਾ ਹੱਲ ਮੀਂਹ ਥੋੜੂ ਕਰਨਾ।
ਹਾਂ ਨਾ ਨਾ ਦਵਾਈਆਂ ਦਵਾਈਆਂ ਕੋਈ ਮਿਲੀ ਕਿ ਨਹੀਂ?
ਬੇਲ ਤਾਂ ਹੈ ਨਹੀਂ ਦੀ ਬੇਲ।
ਜੱਗੇ ਤੇ ਦੇਖ ਗਈ ਜੱਗ।
ਇਹ ਤਾਂ ਪਹਿਲਾਂ ਹੀ ਪੱਟਿਆ ਆਇਆ ਤਾ ਜਦ ਪਹਿਲਾਂ ਘੁੰਮ ਲਿਆ ਗੰਨੇ ਦੇ ਵਿੱਚ ਵਿੱਚ
ਇਹਦਾ ਪੜਤੇ
ਹੂੰ
ਜਾਂ ਹੁੰਦੀ ਹੈ ਨਾ, ਉਹ ਜਦੋਂ ਘੁੰਮ ਹੁੰਦਾ ਉਹਦੇ ਪਰ।
ਜਦੋਂ ਘੁੰਮ ਲਵੇ।
ਲਓ।
ਇਹ ਨਾ ਜਿਹੜੀ ਬੇਲ ਹੁੰਦੀ ਹੈ, ਬੇਲ ਨੂੰ ਇੱਕ ਦਿਨ ਘੁੰਮ ਲੈ,
ਹੁਣ ਤਾਂ ਗੰਨਾ ਉਹਨੇ ਸਾਰਾ।
ਹੂੰ
ਹੂੰ।
ਦੂਏ ਦਿਨ ਫੇਰ ਘੁੰਮ ਲੈ, ਪਤਾ ਲੱਗ ਪਤਾ ਲੱਗ ਜਾਣਾ ਵੀ ਕੱਦ।
ਛੋਟੀ ਉਹ ਆ, ਛੋਟੀ ਉਹ ਫੜ ਕੇ ਬਾਹਰ ਗਏ ਤੇ।
ਹਾਂ, ਕਿਹੜੀ ਹਰੀ ਰਹਿ ਗਈ, ਕਿਹੜੀ ਸੁੱਕ ਗਈ।
ਕਿਹੜੀ ਹਰੀ ਰਹਿ ਗਈ, ਕਿਹੜੀ ਸੁੱਕ ਗਈ।
ਬਜੇ ਦੂਏ ਦਿਨ ਫੇਰ ਪੜਦੇ, ਫੇਰ ਮੁੜ ਕੇ ਨਹੀਂ ਹੁੰਦੀ ਹੈਗੀ।
ਹੂੰ ਠੀਕ।
ਜੜੇ ਹੁੰਦੀ ਦੀ ਜੜ ਖਿੱਚੀ ਜਾਂ ਉੱਪਰ ਤਾਂ ਛੇੜਨ ਦੀ ਲੋੜ ਨਹੀਂ ਹੈਗੀ।
ਲਓ ਜੀ, ਹੁਣ ਬਿੰਦਰ ਬਾਈ ਦਾ ਕਰੀਏ ਪੱਕਾ ਇਲਾਜ। ਲਿਆ ਬਾਈ ਫੋਨ ਦੇ ਹੁਣ, ਉਹ ਕਰੀਏ ਵੀਡੀਓ ਬੰਦ।
ਹਾਂ, ਲੈ ਫੜ।
ਉਂਗਾ ਬਣਾ ਰਹਿ ਗਿਆ। ਲਓ ਜੀ ਬਾਈ, ਅੱਧਾ ਘੰਟਾ ਲਾਇਆ ਬਿੰਦਰ ਬਾਈ ਦਾ, ਕੋਈ ਹੱਲ ਨਹੀਂ ਹੋਇਆ।
ਤੱਕ ਦੇ ਜੀ।
ਹਾਂ ਬਾਈ, ਕੋਈ ਹੱਲ ਨਹੀਂ ਹੋਇਆ ਨੰਬਰ ਵਾਲਾ
ਕਟਰੂ ਫਸ ਗਿਆ
ਘਾੜੀ ਲਿਆ। ਨਾ ਨਾ।
ਹੈਂ ਬਾਈ, ਕੋਈ ਹੱਲ ਨਹੀਂ ਹੋਇਆ। ਇਹਦੇ ਨੰਬਰ ਉਲਝ ਗਏ, ਨਵੇਂ ਸਿੰਮ ਚ ਪਾਏ ਆ, ਆਈਡੀਆਂ ਚ ਉਲਝ ਗਏ।
ਹੈ।
ਹਾਂ ਜਾ ਕੇ ਮੰਡੀ ਦੀ ਪਾਣੀ ਲਾ ਕੇ ਆਉਣਾ।
ਹਾਂ, ਇੰਜਣ ਚਲਾਉਣਾ ਯਾਰ।
ਚਲਾ ਦੀ malkit bai.
ਲਾਇਆ ਪਤਾ ਹੈਗਾ ਰੱਬ ਨੇ।
ਸਟੈਂਡ ਨਹੀਂ ਚੱਕ ਹੋਇਆ ਪੂਰਾ ਚੱਲ।
ਹੁਣ ਤਾਂ ਨਹੀਂ ਲੋੜ ਪੈਣੀ ਯਾਰ ਉੱਥੇ।
ਹੁਣ ਕਿੱਥੇ ਲੋੜ, ਕਿਤੇ ਵੀ ਨੀ ਲੋੜ ਹੁਣ ਤਾਂ ਪਵੇ ਨਾ ਬਸ।
ਉੱਥੇ ਦਾ ਜੇ ਮੀਂਹ ਜ਼ਿਆਦਾ ਪੈ ਗਿਆ ਫਿਰ ਵੱਢ ਵੀ ਨਹੀਂ ਹੋਣੀ, ਵੱਢ ਨਹੀਂ ਹੋਣੀ ਉੱਥੇ ਜੱਗੇ ਪਣਾ ਪਿਆ ਪਿਆ ਏ ਤੇਰੇ ਦਾ।
ਉਹ ਕਲੱਚ ਦਾ ਦੱਬ ਪੂਰਾ।
ਵਾਹ ਉਹ ਤੇਰੇ
ਕਲੱਚ ਨਾਲ ਵੀ ਸੈਂਸਰ ਆ, ਸਟੈਂਡ ਨਾਲ ਵੀ ਸੈਂਸਰ ਆ।
ਜਗੇ ਰਸਤਾ ਠੀਕ ਹੈ?
ਰਸਤਾ ਬਹੁਤ ਵਧੀਆ।
ਹਾਂ, ਪਰ ਤੁਹਾਡੇ ਹੱਥ ਲੱਗਿਆ ਵਾ ਬਾਈ, ਸਾਨੂੰ ਤਾਂ ਉੱਪਰ ਲੱਗਣਾ ਏ।
ਮਿਲ ਮਿਲਦੇ ਹੀ ਜਾਂਦੇ ਆ।
ਹਾਂ ਮਲਕੀਤ ਬਾਈ, ਹੁਣ ਨੁਕਸਾਨ ਆ ਜਿਹੜੀ ਝੜੀ ਲੱਗ ਗਈ ਆ।
ਨੁਕਸਾਨ ਹੀ ਇਹਦਾ, ਉਹ ਫਾਇਦਾ ਤਾਂ ਹੈ ਹੀ ਨਹੀਂ ਹੁਣ।
ਹੂੰ ਬਾਈ, ਜਿਹੜਾ ਪੈ ਕੇ ਹਟ ਗਿਆ ਉਹ ਹੋਰ ਆ ਬਾਈ, ਜਿਹੜੀ ਆ ਝੜੀ ਆ ਜਿਹੜੇ ਹੁਣ ਨਿਸਰਦੇ ਉਹਨੂੰ ਨੁਕਸਾਨ ਹੈ।
ਹੋਰ।
ਨਾਲ ਦੀ ਨਾਲੇ ਪੂਰ ਝਾੜੂਗੀ ਫਿਰ ਇਹ ਲਗਾਤਾਰ ਇਹ।
ਹੂੰ।
ਹਾਂ ਜਾ ਕੇ ਗੰਨੇ ਗੁੰਨੇ ਠੀਕ ਹੈ? ਬਿੰਦਰ ਬਾਈ ਪੁੱਛ ਰਿਹਾ ਤਾਂ, ਕਹਿੰਦਾ ਟੇਢੇ ਤਾਂ ਨਹੀਂ ਹੋ ਗਏ? ਹਾਂ, ਹਵਾ ਨਾ ਆਵੇ ਬਸ, ਹੁਣ ਪਾਣੀ ਬਹੁਤ ਖੜਾ ਗੰਨਿਆਂ 'ਚ, ਉਹ ਚੀਜ਼ ਦਾ ਨੁਕਸਾਨ ਹੈ। ਹਾਂ ਚੱਲੀਏ ਹੋ ਜਗੇ ਪਾਰਟੀ ਕਰ ਲਾ ਅੱਜ।
ਹੂੰ ਪਾਰਟੀ ਤੂੰ ਕਰ ਯਾਰ।
ਲੈ ਤੁਹਾਡੇ ਘਰ ਜਨਮ ਦਿਨ ਹੈ ਯਾਰ। ਹੈ ਬਾਈ, ਪਾਰਟੀ ਕੌਣ ਕਰੂਗਾ?
ਚੱਲ ਦਿਨ ਅੱਜ ਉਹ
ਹੋਰ ਕਿਆ
ਹੂੰ ਹੂੰ ਪ੍ਰਿਆ ਦਾ ਜਨਮ ਦਿਨ ਆ।
ਜਨਮ ਦਿਨ ਹੈ। ਛੇ ਛੇ।
ਹੈਗਾ ਤਾਂ ਹੈਗਾ ਮਲਕੀਤ ਬਾਈ, ਪਾਰਟੀ ਛੋਟੀ ਕਰ ਲੈ, ਬੜੀ ਨਾ ਕਰ।
ਤੂੰ ਕਰ ਪਾਰਟੀ, ਗੱਡੀ ਦੀ ਸਰਵਿਸ ਕਰਾ ਕੇ ਲਿਆ ਕਰ, ਚਾਰੇ ਟਾਇਰ ਖਲਾ ਕੇ ਉਹ ਵੀ।
ਲੈ ਤੇ ਤਾਂ ਸੌ ਰੁਪਏ ਲੱਗ ਗਿਆ ਮੇਰਾ, ਮੈਂ ਕਿੱਥੇ ਕਰਨੀ ਹੈ।
ਹੈਲੋ। ਹਾਂ।
ਝੜੀ ਲੱਗ ਗਈ ਬਾਈ, ਦੇਖੋ ਜੱਗਿਆ ਦੇ ਲੈ, ਪੇਂਟ ਕਰਮ ਜੀ ਨੇ ਕਰਾਇਆ ਤਾਂ ਵਧੀਆ ਹੈ ਮੇਰੇ ਹਿਸਾਬ ਨਾਲ। ਸਾਲ ਕੁ ਬਾਅਦ ਮਕਾਨ ਨੂੰ ਪੇਂਟ ਹੋ ਜਵੇ ਫਾਇਦਾ ਹੈ।
ਹਾਂ ਹਾਂ, ਵਧੀਆ ਵਧੀਆ।
ਸਾਲ ਕੁ ਬਾਅਦ ਮਕਾਨ ਨੂੰ ਪੇਂਟ ਹੋ ਜਵੇ ਫਾਇਦਾ ਹੈ, ਜ਼ਿੰਦਗੀ ਬਣ ਜਾਂਦੀ ਹੈ।
ਆ ਕਿੱਥੇ ਫਸ ਗਿਆ ਬੈਠ?
ਹਾਂ, ਮੀਂਹ ਦੇਖ ਕੇ ਆਇਆ ਮੈਂ ਕਹਿੰਦਾ ਫੀਤਾ ਮਾਰ ਕੇ ਆਇਆ, ਤੁਹਾਨੂੰ ਲੱਗਦਾ ਦੇਖ ਕੇ ਆਇਆ ਵੀ ਕਿੰਨਾ ਪਿਆ।
ਉਹਦਾ ਜਨਰੇਟਰ ਬਦਲ ਕੇ ਆਇਆ ਡੈਰੀ ਵਾਲਾ।
ਹਾਂ ਬਿੰਦਰ ਬਾਈ, ਹੁਣ ਤਾਂ ਝੜੀ ਲੱਗ ਗਈ।
ਚਾਬੀ ਕੱਟੀ, ਚਾਬੀ ਚਾਬੀ।
ਹੂੰ ਬਿੰਦਰ ਬਾਈ, ਹੁਣ ਤੈਨੂੰ ਚੌਵੀ ਘੰਟੇ ਦਿੱਤੇ ਇਹਨੇ, ਚੌਵੀ ਘੰਟੇ ਵੇਟ ਕਰ ਲੈ, ਨਹੀਂ ਫਿਰ ਕੋਈ ਹੋਰ ਹੱਲ ਕੱਢੂਗੇ।
ਅੱਛਾ। ਠੀਕ ਆ।
ਦੇਖ ਸਕਦੇ ਇਹਨਾਂ ਟਾਈਮ ਕਿ ਨਹੀਂ?
ਹਾਂ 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 ਹਾਂ। ਹੁਣ ਤੇ ਚੌਵੀ ਘੰਟੇ।
ਹਾਂ, ਕੱਲ੍ਹ ਨੂੰ ਆਹ ਟਾਈਮ, ਕੱਲ੍ਹ ਨੂੰ ਆਹ ਟਾਈਮ ਤੇ ਬਾਰਵਾਂ ਦੇਖ ਲੂਗੇ।
ਅੱਛਾ, ਕੱਲ੍ਹ ਨੂੰ ਲਾਇਓ, ਕੋਈ ਗੱਲ ਨਹੀਂ। ਠੀਕ ਆ।
ਠੀਕ ਹੈ ਜੱਗੇ?
ਤੇ ਆਹ ਨੰਬਰ ਇੱਧਰ ਉੱਧਰ ਹੋਣਾ।
ਹਾਂ, ਪਾਰਟੀ ਹਲੇ ਰੁਕੀ ਵੀ ਅੱਧ ਵਿਚਾਲੇ
ਹੂੰ ਹੂੰ।
ਮੇਰੇ ਮੁੜੇ ਆਏ ਤੇ ਮੇਰੇ ਮੁੜੇ ਆਏ ਤੇ ਆ ਫੋਨ 'ਚ।
ਹੈ। ਉਹ ਫਿਰ ਤੇਰੇ ਤੇ ਆਈਡੀ ਇੱਕ ਭਰੀ ਹੈ ਬਿੰਦਰ ਬਾਈ ਤੇ ਆਈਡੀਆਂ ਡਬਲ ਭਰ ਹੋ ਗਈ, ਉਹ ਚੱਕਰ ਪੈ ਗਿਆ।